ਇਹਨੂੰ ਭਰ ਕੇ ਆਹ ਇੱਕ ਬੱਠਲ ਭਰ ਜਾਂਦਾ। ਇਹ ਇੱਕ ਬੱਠਲ ਕਾਫੀ ਮੈਸਾਂ ਨੂੰ ਪੈ ਜਾਂਦਾ। ਆ ਜਾਓ ਅੱਗੇ ਤੁਹਾਨੂੰ ਦਿਖਾਉਣੇ ਆਗੇ ਕਿੰਨੇ ਡੰਗਰ ਨੇ ਆਪਣੇ ਕੋਲ। ਲਓ ਜੀ, ਹੁਣ ਆਪਾਂ ਤੁਹਾਨੂੰ ਇਹਨਾਂ ਨੂੰ ਚਾਰ ਪੰਜ ਪਸ਼ੂਆਂ ਨੂੰ, ਉਹ ਬੂਰੀ ਜੀ, ਹੇ, ਅੱਛਾ, ਹਟ। ਪੰਜ ਪਸ਼ੂਆਂ ਨੂੰ ਇਹ ਪੈ ਜਾਣਾ, ਕਿਉਂਕਿ ਇਹਦੇ 'ਚ ਤੂੜੀ ਕਾਫੀ ਰਲ ਜਾਂਦੀ ਹੈ। ਤੂੜੀ ਰਲਾ ਕੇ ਸਵੇਰ ਤੱਕ ਇਹਦੀ ਲੋੜ ਨਹੀਂ। ਆ ਜਾਓ, ਤੂੜੀ ਵੀ ਤੁਹਾਨੂੰ ਦਿਖਾਉਣਾ ਹੈ। ਤੂੜੀ ਆਪਣੀ ਮੁੱਕ ਚੱਲੀ ਆ ਸੱਜਣੋ, ਅੰਦਰਲੀ, ਬਾਹਰੇ ਪਈ ਆ ਹਜੇ। ਕੱਟ ਦੇ। ਆ ਦੇਖੋ, ਰੋਕ ਰੋਕ ਰੱਖੀ ਆ। ਸਭ ਤੋਂ ਔਖਾ ਕੰਮ ਹੈ ਨਾ ਜਿਹੜਾ ਸਾਰੇ ਕੰਮਾਂ ਨਾਲੋਂ ਆ ਹੈ। ਹੁਣ ਢਿੱਗ ਡਿੱਗੂਗੀ। ਵਾਹ, ਬੱਠਲ ਭਰ ਗਿਆ। ਬੱਠਲ ਦੇ ਨਾਲ ਨਾਲ ਬਹੁਤ ਕੁਝ ਭਰ ਗਿਆ। ਸਭ ਤੋਂ ਔਖਾ ਕੰਮ ਇਹ ਹੈ। ਓਨੀ ਵੀ ਆਪਾਂ ਤੂੜੀ ਪਾਵਾਂਗੇ ਇਹਨਾਂ ਨੂੰ। ਆ ਜੀ, ਫੀਡ ਫੂਡ ਕੁਛ ਨਹੀਂ ਪਾਉਂਦੇ, ਕੋਈ ਖਲ ਨਹੀਂ, ਕੋਈ ਕੰਦੂ ਨਹੀਂ। ਜੇ ਕੋਈ ਕਹੇ ਹੈ, ਹਟ, ਹਟ। ਆ ਇਹਦਾ ਨਾਮ ਆਪਾਂ ਨੇ ਸੁੰਦਰੀ ਤੇ ਮੁੰਦਰੀ ਰੱਖਿਆ ਸੀ ਇਹਨਾਂ ਦਾ, ਤੇ ਮੈਂਸ ਦਾ ਕਾਲੀ। ਬੂਰੀ ਦਾ ਹਜੇ ਆਪਾਂ ਨਾਂ ਰੱਖਿਆ ਨਹੀਂ, ਸੋਚ ਕੇ ਰੱਖਾਂਗੇ। ਬੂਰੀ ਸਾਲ ਦੀ ਆਪਣੀ। ਪੈਰ ਨਾ ਧਰ ਦੇ ਉੱਤੇ। ਕੱਟ ਦੇ। ਲਓ ਜੀ, ਸਭ ਤੋਂ ਵੱਡੀ ਦਿੱਕਤ ਗੋਹੇ ਦੀ ਬਹੁਤ ਹੁੰਦੀ ਹੈ। ਹੁਣ ਹਰਪ੍ਰੀਤ ਕੇਰਾਂ ਪਹਿਲਾਂ ਚੱਕੂ ਤੂੜੀ ਉੱਥੋਂ ਥੋੜ੍ਹੀ ਜਿਹੀ, ਇਹਨੂੰ ਰੋਜ਼ ਦੀ ਆਦਤ ਆ, ਫੇਰ ਪਾਊ ਬੱਠਲ 'ਚ। ਥੋੜ੍ਹੀ ਜਿਹੀ ਇਹ ਰੱਖ ਲੈਂਦੀ ਆ ਤੇ ਕਦੇ ਕਈ ਵਾਰੀ ਥੱਲੇ। ਤੇ ਹੁਣ ਸਾਰਾ ਲੈ ਕੇ ਆਹ ਚੱਕੋ ਤੁਹਾਡੇ ਸਾਹਮਣੇ, ਇਹਨੂੰ ਤੇਜ਼ ਕਰਕੇ ਦਿਖਾ ਦਾਂਗੇ ਆਪਾਂ। ਤੇ ਸਾਨੂੰ ਵਲੌਗ ਥੋੜ੍ਹੇ ਜਿਹੇ ਘੱਟ ਬਣਾਉਣੇ ਆ ਰਹੇ ਹੈਗੇ, ਤੇ ਪਰ ਅਸੀਂ ਕੋਸ਼ਿਸ਼ ਕਰ ਰਹੇ ਹਾਂਗੇ, ਸਿੱਖ ਰਹੇ ਹਾਂਗੇ, ਘਰ ਦੇ ਵਿੱਚ ਹੀ ਬਣਾਇਆ ਕਰਾਂਗੇ, ਜੋ ਕੁਛ ਕਰਿਆ ਕਰਾਂਗੇ। ਸਵੇਰੇ ਸਾਡੀ ਹੋਈ ਸੀ ਲੜਾਈ ਤੇ ਨਵਾਂ ਸੂਟ ਪਾ ਲਿਆ ਸੀ ਇਹਨੇ ਪਿੰਡ ਜਾਣ ਨੂੰ। ਉਦੋਂ ਬਾਅਦ ਹੋ ਗਈ ਸਾਡੀ ਸੁਲ੍ਹਾ। ਲੜਾਈ ਕਾਹਦੇ ਪਿੱਛੇ ਹੋਈ ਤੀ? ਸਿਰਫ ਘੋੜੀਆਂ ਦੇ ਪਰਲੇ ਪਰਲੇ ਜਿਹੜਾ ਸ਼ੈੱਡ ਹੈ, ਬਰਾਂਡਾ ਹੈ, ਉਹਦੇ ਥੱਲੇ ਝਾੜੂ ਮਾਰਨਾ ਸੀ। ਇਹਨੇ ਆਖਿਆ ਕੱਲ੍ਹ ਨੂੰ ਮਾਰੂੰ। ਮੈਂ ਕਿਹਾ ਚੱਲ ਅੱਜ ਮਾਰ ਦੇ। ਕਿਉਂ ਬੰਦਾ ਜਦੋਂ ਮੰਡਿਆ ਹੋਵੇ ਸੌਂਕ ਜਿਹਾ ਆ ਜਾਂਦਾ ਵੀ ਸਫਾਈ ਜੀ ਵਧੀਆ ਕੰਮ ਜਿਹਾ ਹੋਵੇ। ਫਿਰ ਬਹੁਤ ਤੂੰ ਤੂੰ ਮੈਂ ਤੇ ਗੱਲ ਗਈ, ਕੱਪੜੇ ਪੈ ਗਏ ਬੈਗ 'ਚ। ਅਖੀਰ ਨੂੰ ਚਲੋ ਗੁੱਸਾ ਢਾਲਾ ਹੋ ਗਿਆ। ਮਨ ਸਮਝਾਇਆ ਇਹਨੇ ਵੀ ਕੱਲਾ ਜਾਣਾ ਹੈ, ਆ ਖੜ੍ਹੇ ਨੇ 12 13, ਬਾਕੀ ਉਧਰ ਖੜ੍ਹੇ ਨੇ ਸੱਤ ਅੱਠ, ਵੀ ਕੰਮ ਔਖਾ ਹੋ ਜੂ। ਆ ਦੇਖੋ, ਸਾਰਾ ਇਕੱਠਾ ਕਰ ਲਿਆ। ਉਹ ਸੌਰੀ, ਇੱਕ ਚੀਜ਼ ਤਾਂ ਛੱਡਣੀ ਭੁੱਲ ਗਏ ਅਸੀਂ, ਇੱਕ ਸੋ ਪੀਸ ਆਹ ਵੀ ਰੱਖੇ ਹੋਏ ਆ। ਆ ਜਾਓ, ਆ ਛੇ ਲਿਆਂਦੇ ਸੀ, ਪਤੰਦਰ ਤਿੰਨ ਹੀ ਰਹਿ ਗਏ, ਪਤਾ ਨਹੀਂ ਕੀ ਪਾਉਂਦੇ ਨੇ ਫੀਡ ਵਾਲੇ ਕੀ ਨਾ, ਤੇ ਤਿੰਨ ਮਰ ਗਏ ਇਹਦੇ ਚੋਂ। ਚੱਲ ਐਂ ਸੀਗਾ, ਇੱਕ ਤਾਂ ਸ਼ੌਂਕ ਪੂਰਾ ਹੋ ਜਾਂਦਾ ਇਹਦੇ ਨਾਲ, ਜਵਾਕ ਖੇਡ ਲੈਂਦੇ ਨੇ। ਦੂਜੀ ਗੱਲ, ਘਰੇ ਮੰਨ ਲਾ ਵੀ ਮੇਰਾ ਪਿਓ ਹੈ ਜਾਂ ਮੇਰੀ ਮਾਤਾ ਹੈ, ਆਪਰੇਸ਼ਨ ਹੋਇਆ, ਉਹ ਆਂਡੇ ਖਾਂਦੇ ਨੇ। ਉਹ ਚੱਲ ਇੱਕ ਦੋ ਕਈ ਵਾਰੀ ਉਹ ਖਾ ਲੈਂਦਾ ਬੰਦਾ ਕੰਮ ਧੰਦੇ ਕਰਨ ਵਾਲਾ, ਆਪਾਂ ਤਾਂ ਨਹੀਂ ਖਾਂਦੇ ਇਹੋ ਜਿਹਾ ਕੁਛ। ਤੇ ਆ ਦੇਖੋ ਪਾਣੀ ਪੀਂਦੀ ਹੈ, ਪੀ ਲੈ, ਪੀ ਲੈ। ਏ ਰਾਵੀ, ਆ ਜਾ। ਤੇ ਆਹ ਖੁੱਡਾ ਦੇਖੋ, ਬਹੁਤ ਉੱਚਾ ਖੁੱਡਾ ਲੈਤਾ ਆਪਾਂ ਨੇ ਬਾਈ ਤੋਂ। ਹੁਣ ਗੋਹਾ ਲਿਆ ਸਾਰਾ ਪਾ, ਇਹ ਗਿਆ ਕੰਮ ਨਿਬੜ। ਆ ਰਹਿ ਗਏ, ਆਪ ਚ ਲੜੀ ਜਾਂਦੇ ਆ। ਤੇ ਆਹ ਕੱਟਾ ਸਰਪੰਚ ਸਾਹਿਬ ਦਾ ਦਿੱਤਾ ਹੋਇਆ। ਤੇ ਆਹ ਤਾਂ ਉੱਥੋਂ ਆਇਆ ਸੀਗਾ ਆਪਣਾ ਭਵਾਨੀਗੜ੍ਹ ਕੋਲੋਂ, ਤੇ ਉਹ ਉਧਰੋਂ ਆਇਆ ਸੀਗਾ ਹਰਿਆਣੇ ਜੇ ਕਣੀਓ, ਮਤਲਬ ਵੀ ਪਿੰਡ ਭੁੱਲ ਜਾਣਾ ਮੈਂ, ਕਈ ਵਾਰੀ ਲਿਖੂੰਗਾ। ਆ ਆਪਣਾ ਇੱਧਰੋਂ ਹੀ ਆਇਆ ਸੀ, ਇੱਧਰ ਪਾਣੀ ਚੱਲ ਰਿਹਾ ਇਸ ਵਕਤ। ਲਓ ਜੀ, ਹੁਣ ਅਸੀਂ ਚੱਕ ਇਹਨੂੰ, ਆ ਜਾ। ਇੱਧਰ ਬੱਚਿਆਂ ਦੀ ਲੱਗ ਰਹੀ ਹੈ ਰੇਸ, ਉਹ ਥੱਲੋਂ ਦੀ ਲੰਘ ਗਿਆ ਗੋਲੂ, ਉੱਤੋਂ ਦੀ ਲੰਘ ਗਿਆ, ਖੁਸ਼ੀ ਮਗਰ ਹੈ, ਸ਼ੁਭਦੀਪ ਨਿਕਲਿਆ, ਇਹ ਭੱਜ ਲਏ। ਤੇ ਇਹ ਗੋਲੂ ਨੂੰ ਫੜਦੇ ਨੇ ਦੋਏ ਜਾਣੇ। ਦੇਖੋ ਅੱਜ ਦੇਖਾਂਗੇ ਅੱਜ ਫੜਿਆ ਜਾਊਗਾ ਕਿ ਨਾ। ਉਹ ਫੜ ਲਿਆ ਖੁਸ਼ੀ ਨੇ, ਸੁਬੂ ਰਹਿ ਗਿਆ। ਸੁਬੂ ਫੜ, ਸੁਬੂ ਗੋਲੂ ਨੂੰ ਫੜ। ਉਹ ਭੱਜ ਗਏ। ਲਓ ਜੀ, ਅਸੀਂ ਆਪਾਂ ਕਰਤੇ ਬਲੌਗ ਸ਼ੁਰੂ ਤੇ ਹੁਣ ਸਾਰਾ ਪਾਇਆ ਕਰਾਂਗੇ ਜਿੰਨਾ ਵੀ ਹੋਇਆ ਕਰੂਗਾ। ਆ ਆਪਾਂ ਘੋੜੀ ਲਿਆਂਦੀ ਆ ਨੀਲੀ ਚੰਬੀ, ਇਹਦਾ ਨਾਂ ਰੱਖਿਆ ਲਾਡੋ। ਤੇ ਜੇ ਤੁਹਾਨੂੰ ਨਾਂ ਵਧੀਆ ਲੱਗਿਆ ਤਾਂ ਦੱਸਿਓ। ਇਹਦਾ ਨਾਂ ਹੈ ਰਾਣੀ। ਤੇ ਹਰਪ੍ਰੀਤ ਪਾ ਰਹੀ ਹੈ ਇਹਨਾਂ ਨੂੰ ਪੱਠੇ। ਤੇ ਕੁਝ ਨਹੀਂ ਕਹਿੰਦੀ। ਆ ਥੋੜੀ ਜਿਹੀ ਸੂਣ ਵਾਲੀ ਕਰਕੇ ਕੰਨ ਜਦੋਂ ਕੰਨ ਜੇ ਟੀਰਦੇ ਹੁੰਦੇ ਨਾ, ਉਦੋਂ ਕਹਿੰਦੇ ਘੋੜੀ ਤੇਜ਼ ਹੁੰਦੀ ਆ, ਐਂ ਕਹਿੰਦੀ ਹੁੰਦੀ ਆ ਵੀ ਪਾਸੇ ਹਟ ਜਾ। ਤੇ ਹੁਣ ਇਹ ਬਹੁਤ ਦੁਖੀ ਕਰ ਰਹੀ ਆ ਇਹਨੂੰ, ਐ ਇੱਕ ਤਾਂ ਭੁੱਖ ਲੱਗ ਰਹੀ ਆ। ਚਲੋ ਇਹ ਕਿਉਂ ਘਰ ਦੇ ਜਾਨਵਰ ਦਾ ਇੱਕ ਹੋਰ ਹੁੰਦਾ। ਬਾਕੀ ਕਹਿੰਦੇ ਨੇ, ਕਹਿੰਦੇ ਬਈ ਬੁੜੀਆਂ ਮੰਨ ਲਾ ਵੀ ਘੋੜੀਆਂ ਤੋਂ ਡਰਦੀਆਂ ਹੁੰਦੀਆਂ ਨੇ, ਤੇ ਇਹਨੂੰ ਸਾਰੀ ਨੌਲੇਜ ਆ ਰਹੀ ਆ ਘੋੜੀਆਂ ਬਾਰੇ। ਇਹਨੂੰ ਸਭ ਪਤਾ ਵੀ ਕਿੰਨੇ ਕੱਖ ਪਾਉਣੇ ਆ, ਕਿੰਨੇ ਰਲਾਉਣੇ ਆ। ਤੇ ਇਹ ਚੀਜ਼ ਦੀ ਮਗਰੋਂ ਵੀ ਦਿੱਕਤ ਨਹੀਂ ਆਉਂਦੀ ਕਈ ਵਾਰੀ ਜਦੋਂ ਪਾਸੇ ਆਸੇ ਜਾਵੇ ਬੰਦਾ ਜਾਂ ਕੋਈ ਹੋਰ ਕੰਮ ਜਾਂਦਾ ਜਾਂ ਕੋਈ ਵੀਡੀਓ ਬਣਾਉਣ ਜਾਂਦਾ। ਤੇ ਖਾਂਦੀਆਂ ਨੇ ਇਹ ਆਹ ਚਾਰਾ। ਤੇ ਆਹ ਦੇਖ ਲਓ, ਤੇ ਇਹ ਹੈਗਾ ਕਣਕ ਦਾ ਛਿਲਕਾ ਤੇ ਤੂੜੀ, ਤੂੜੀ ਨਾ ਮਾਤਰੀ ਤੇ ਛਿਲਕਾ ਜ਼ਿਆਦੇ। ਤੇ ਦੋ ਟਾਈਮ ਅਸੀਂ ਕੱਖ ਪਾਉਣੇ ਇਹਨਾਂ ਨੂੰ ਤੇ ਜ਼ਿਆਦਾ ਕੱਖ ਨਹੀਂ ਪਾਉਂਦੇ, ਤੇ ਕਿਉਂਕਿ ਜ਼ਿਆਦਾ ਕੱਖ ਪਾਉਣ ਨਾਲ ਇਹਨਾਂ ਦੇ ਪੈਰਾਂ ਦੇ ਵਿੱਚ ਪ੍ਰੋਬਲਮ ਆ ਜਾਂਦੀ ਆ ਤੇ ਦਿੱਕਤ ਆ ਜਾਂਦੀ ਆ, ਤੇ ਉਹ ਦਿੱਕਤ ਫਿਰ ਬਹੁਤ ਜ਼ਿਆਦਾ ਤੰਗ ਕਰਦੀ ਆ ਵੀ ਪੈਰ ਆ ਜਾਂਦੇ ਨੇਗੇ, ਕਿਉਂਕਿ ਜ਼ਿਆਦਾ ਛਿਲਕਾ ਪਾਉਣ ਦੇ ਨਾਲ। ਤੇ ਇਸ ਲਈ ਅਸੀਂ ਇਹਨਾਂ ਨੂੰ ਲੋੜ ਅਨੁਸਾਰ ਹੀ ਪਾਉਣਾ ਜਿੰਨਾ ਨੂੰ ਚਾਹੀਦਾ, ਕਿਉਂਕਿ ਮੂਹਰੇ ਹਰਾ ਚਾਰਾ ਹੋ ਜੂ। ਇਹ ਲਿੱਸੀ ਹੈ ਥੋੜੀ ਜਿਹੀ, ਤੇ ਬਾਕੀ ਸਿਰੇ ਕੱਦ ਇਹਦਾ ਬਹੁਤ ਆ, 61 ਇੰਚ ਹੋਊਗਾ, 60 61 ਇੰਚ ਆਰਾਮ ਨਾਲ। ਤੇ ਬਾਕੀ ਤੁਸੀਂ ਦੱਸਿਓ ਵੀ ਤੁਹਾਨੂੰ ਆਪਣੀ ਇਹ ਘੋੜੀ ਕਿਵੇਂ ਲੱਗੀ। ਪਹਿਲਾਂ ਕਹਿੰਦੇ ਸੂਈ ਹੋਈ ਆ, ਮਗਰ ਇਹਦੇ ਵੱਛੀ ਤੀ ਨੁੱਕਰੀ, ਤੇ ਦੁਬਾਰੇ ਇਹ ਮਹੀਨੇ ਦੀ 20 ਦਿਨਾਂ ਦੀ ਮੰਨ ਲਾ ਭਰਾਈ ਹੋਈ ਹੈਗੀ। ਤੇ ਹਲੇ ਪੱਕਾ ਕਨਫਰਮ ਨਹੀਂ ਹੈਗਾ, ਚੈੱਕ ਕਰਾਏ ਤੋਂ ਪਤਾ ਲੱਗੂ। ਜਿਹੜੇ ਆ ਗਏ ਆਪਣੇ ਕੱਟੇ, ਤੇ ਉਹ ਦੋਸਤੋ ਐ ਹਿਸਾਬ ਲਾ ਲਓ, ਚਾਰ ਉਰੇ ਆ ਗਏ ਤੇ ਬਾਕੀ ਅੰਦਰ ਆ ਗਏ। ਤੇ ਆਹ ਖੜੇ ਨੇ, ਇਹ ਜਿਹੜਾ ਬਰੀਕ ਮਾਲ ਕਹਿੰਦੇ ਹੁੰਦੇ ਨੇ, ਛੋਟੇ ਛੋਟੇ, ਕਿਉਂਕਿ ਲੋਕ ਕਹਿ ਦਿੰਦੇ ਨੇ ਯਾਰ ਕੱਟਾ ਦੇਤਾ ਬਈ, ਤੈਨੂੰ ਐਂ ਦੇਤਾ ਕੱਟਾ, ਆਪਾਂ ਕਿਉਂ ਕੱਟਿਆਂ ਦੀਆਂ ਵੀਡੀਓ ਪਾਉਂਦੇ ਰਹਾਂਗੇ। ਹੁਣ ਤੁਸੀਂ ਆਹ ਕੱਟੇ ਹਿਸਾਬ ਲਾ ਲਓ ਬਈ ਕਿੱਡੇ ਕਿੱਡੇ ਕੁ ਨੇ। ਤੇ ਆਹ ਕੱਟੇ ਦਾ ਤੁਸੀਂ ਦੇਖ ਲਓ ਵੀ ਕਿੱਡੇ ਕਿੱਡੇ ਕੁ ਨੇ ਇਹ ਸਾਰੇ, 25-2500 ਦੇ ਕੱਟੇ ਨਹੀਂ ਹੈਗੇ। ਪਰ ਹਾਂ, ਮੈਂ ਬਾਈਆਂ ਦਾ ਧੰਨਵਾਦ ਬਾਹਲਾ ਕਰਦਾ ਜਿਨ੍ਹਾਂ ਨੇ ਦਿੱਤੇ, ਪਰ ਮੈਂ ਇਹ ਉਹਨਾਂ ਨੂੰ ਕਹਿਣਾ ਚਾਹੁੰਦਾ ਜਿਹੜੇ ਕਹਿੰਦੇ ਨੇ ਵੀ ਕੱਟੇ ਦੇਤੇ। ਹੁਣ ਇਹ ਕੱਟਾ 2000, 2500 ਦਾ, ਪਰ ਕਿਰਾਇਆ ਲੱਗਿਆ ਤੇ 3500 ਰੁਪਈਆ। ਤੇ ਐਂ ਲਾ ਲਓ ਵੀ ਆਹ ਕੱਟਾ ਗਾ, ਡਾਂਗੋ ਪਿੰਡ ਤੋਂ ਆਇਆ ਗਾ ਇਹ, ਤੇ ਆਪ ਇਹਦੇ 'ਚ 20 ਕਿਲੋ ਵਜਨ ਨਹੀਂ ਹੈਗਾ, ਤੇ ਕਿਰਾਏ ਨੂੰ ਦਿੱਤਾ ਮੈਂ 4200 ਰੁਪਈਆ। ਠੀਕ ਹੈ ਜੀ, ਦੁੱਗਣਾ ਹੋ ਗਿਆ ਨਾ। ਆਹ ਕੱਟਾ ਆਇਆ ਸੀਗਾ ਬਈ ਆਪਣਾ ਇੱਧਰ ਜਿੱਥੇ ਖਾਸੀ ਦੂਰ ਆ ਯਾਰ, ਉਹ ਨਾਂ ਜਿਹਾ ਮੇਰੇ ਮਸ਼ਹੂਰ ਆ ਜਿੱਥੇ ਹੁਣ ਪਾਣੀ ਆ ਰਿਹਾ, ਤੇ ਉੱਥੋਂ ਇਹਦਾ 5500 ਕਿਰਾਇਆ ਲੱਗਿਆ ਸੀ। ਆ ਤੁਸੀਂ ਹਿਸਾਬ ਲਾ ਲਓ ਵੀ ਇਹ 5500 ਦਾ ਹੈ। ਮੰਨ ਲਾ ਵੀ ਇਹ ਤੁਹਾਨੂੰ ਦੱਸਣਾ ਚਾਹੁੰਨਾ, ਜਿਹੜੇ ਮੇਰੇ ਮੰਨ ਲਾ ਵੀ ਥੋੜੇ ਜਿਹੇ ਐ ਹਿਸਾਬ ਲਾ ਲਓ ਵੀ ਪਤਾ ਨਹੀਂ ਕੀ ਗੱਲ ਆ ਵੀ ਕਿਉਂ ਗੁੱਸੇ ਗਿੱਲੇ ਨੇ, ਉਹਨਾਂ ਦੇ ਮਨ 'ਚ ਆ ਵੀ ਕੱਟੇ ਦੇਤੇ, ਕੱਟੇ ਲਿਆਂਦੇ, ਕੱਟੇ ਪਾਲਦਾ, ਕਿਉਂਕਿ ਇਹਨਾਂ ਦੀ ਖੁਰਾਕ ਵੀ ਬਹੁਤ ਜ਼ਿਆਦਾ ਆ ਤੇ ਇਹਨਾਂ ਦੇ ਖਰਚਾ ਵੀ ਬਹੁਤ ਜ਼ਿਆਦਾ ਆ। ਚਲੋ ਮੈਂ ਵੀਡੀਓ ਪਾਤੀ, ਦੋਸਤਾਂ ਮਿੱਤਰਾਂ ਦਾ ਧੰਨਵਾਦ ਜਿਨ੍ਹਾਂ ਨੇ ਆਪਾਂ ਨੂੰ ਦਿੱਤੇ ਨੇ, ਤੇ ਉਹਨਾਂ ਦਾ ਮੈਂ ਸਾਰੀ ਜ਼ਿੰਦਗੀ ਗੁਣ ਨਹੀਂ ਭੁੱਲਦਾ ਹੈਗਾ, ਕਿਉਂਕਿ ਕੋਈ ਵੀ ਬੰਦਾ ਕਿਸੇ ਨੂੰ ਸਪੋਰਟ ਕਰਦਾ ਕੰਮ ਲਈ ਤਾਂ ਉਹ ਵੱਡੀ ਗੱਲ ਆ। ਚਲੋ ਹੁਣ ਆਜੋ ਅਗਲੇ ਬਲੌਗ ਕਨੀ ਤੁਹਾਨੂੰ ਦਿਖਾਉਣੇ ਹੈਗੇ। ਹੁਣ ਅਸੀਂ ਚੱਕਾਂਗੇ ਇਹਨਾਂ ਦੀ ਲਿੱਦ ਸਾਰੀ, ਤੇ ਆ ਹਰਪ੍ਰੀਤ ਕਰੀ ਜਾਂਦੇ ਆ ਇਕੱਠਾ, ਤੇ ਪਾ ਕੇ ਇਹਨੂੰ, ਠੀਕ ਹੈ, ਉੱਥੇ ਡਿੱਗਾਂਗੇ। ਤੇ ਮੈਂ 15-15 ਮਿੰਟਾਂ ਦੀ ਵੀਡੀਓ ਪਾਇਆ ਕਰੂੰਗਾ, ਜਿੰਨਾ ਵੀ ਕੰਮ ਕਰਿਆ ਕਰਾਂਗੇ। ਉਧਰ ਹੁਣ ਚਾਰ ਦਾ ਪੱਟ ਕੇ ਲੈ ਕੇ ਜਾਵਾਂਗੇ, ਤੇ ਉਹ ਪਿਆ ਬੱਠਲ, ਤੇ ਟੋਕਰਾ ਪੱਟ ਕੇ ਅੰਦਰ ਸਿੱਟਦੇ ਆ। ਤੇ ਆਜੋ ਕਰਦੇ ਆ ਬਲੌਗ ਦੇ ਨਾਲ ਸ਼ੁਰੂਆਤ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।